ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਕੁਝ ਸੂਟ ਡਿਸਪੈਚ ਕਰ ਰਹੇ ਸੀ। ਇਹ ਵਾਲੇ ਸੂਟ ਭੈਣਾਂ ਦੇ ਬਣ ਕੇ ਜਾ ਰਹੇ ਸੀ, cut work ਵਾਲਾ ਜਿਹੜਾ ਡਿਜ਼ਾਈਨ ਆਪਣਾ, ਤੇ ਇਹ ਵਾਲੇ ਸੂਟ ਆਪਾਂ ਡਿਸਪੈਚ ਕਰ ਰਹੇ ਹਾਂ। ਜਿਹੜੀਆਂ ਜਿਹੜੀਆਂ ਭੈਣਾਂ ਦੇ ਸੂਟ ਬਣ ਗਏ ਸੀ, ਜਿਹੜੀਆਂ ਭੈਣਾਂ ਦੇ ਸੂਟ ਅਜੇ ਤੱਕ ਬਣੇ ਨਹੀਂ ਸੀ, ਉਹ ਵਾਲੇ ਸੂਟ ਅਜੇ ਲੱਗੇ ਹੋਏ ਨੇ, ਥੋੜੇ ਦਿਨ ਰੁਕ ਕੇ ਮਿਲਣਗੇ।
ਸਾਰੇ ਹੋ ਗਏ ਪੂਰੇ?
ਸਾਰੇ ਨਹੀਂ ਹੋਏ, ਵਾਲੇ ਸੂਟ ਅਜੇ ਰਹਿੰਦੇ ਨੇ। ਤੇ ਬਾਕੀ ਇੱਧਰ ਆਪਣੀ ਪ੍ਰੈਸ ਕਰੀ ਜਾਂਦੇ ਆ, ਜਿਹੜੇ ਥੋੜੇ ਬਹੁਤੇ ਨਿਸ਼ਾਨ ਜੇ ਰਹਿ ਜਾਂਦੇ ਨੇ ਜਦੋਂ ਆਪਾਂ ਨਿਸ਼ਾਨ ਲਗਾਉਂਦੇ ਆਂਗੇ ਰਿਫਲ ਦੇ। ਦਿਖਾਉਂਦੇ ਆ ਤੁਹਾਨੂੰ ਅਸੀਂ ਇਹ ਵਾਲੇ ਸੂਟ ਕਿਹੜੇ ਕਿਹੜੇ ਕਲਰ ਤੇ ਐਂਡ ਕਿਹੜੇ ਕਿਹੜੇ ਫੈਬਰਿਕ ਤੇ ਬਣੇ ਨੇ। ਪਹਿਲਾਂ ਆਪਾਂ ਕਾਟਨ 'ਚ ਵੀ ਬਣਾਏ ਸੀ ਐਂਡ ਸ਼ਟਨ ਔਰਗੈਂਜਾ 'ਚ ਵੀ ਬਣਾਏ ਸੀ, ਕਰੇਪ 'ਚ ਵੀ ਬਣਾਏ ਸੀ। ਇਹ ਵਾਲਾ ਕਾਟਨ ਤੇ ਆ, ਦੇਖੋ ਤੁਸੀਂ ਤੁਸੀਂ ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰੋ। ਇਹ ਵੀ ਕਾਟਨ ਤੇ ਬਣਿਆ ਏ। ਪਹਿਲਾਂ ਇਹ ਸੂਟ ਸਾਡੇ ਮਸਟਰਡ ਕਲਰ ਤੇ ਸੀ, ਹੁਣ ਭੈਣਾਂ ਨੇ ਡਿਫਰੈਂਟ ਡਿਫਰੈਂਟ ਕਲਰ ਦੇ ਵਿੱਚ ਰੈਡੀ ਕਰਵਾਏ ਨੇ। ਜਿਵੇਂ ਕਿ ਹੁਣ ਵਿਆਹਾਂ ਦਾ ਸੀਜ਼ਨ ਸਟਾਰਟ ਹੋ ਗਿਆ ਹੈ, ਤਾਂ ਇਹ ਡਾਰਕ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਹੈ। ਰੈੱਡ ਕਲਰ, ਦੁਪੱਟਿਆਂ ਤੇ ਲੇਸਸ ਵਗੈਰਾ ਵੀ ਆਪਾਂ ਇਦਾਂ ਸੇਮ ਹੀ ਰੱਖੀਆਂ ਨੇ। ਸੈਮੀ 'ਚ ਦੁਪੱਟੇ ਲਗਾਏ ਹੋਏ ਨੇ, ਸੈਮੀ ਚਨੌਨ ਦਾ ਦੁਪੱਟਾ, ਸੈਮੀ ਔਰਗੈਂਜਾ ਦਾ, ਸੈਮੀ ਔਰਗੈਂਜਾ ਦਾ, ਸੈਮੀ 'ਚ ਦੁਪੱਟੇ ਲਗਾਏ ਨੇ। ਤੁਸੀਂ ਕਿਸੇ ਵੀ ਫੈਬਰਿਕ ਤੇ ਇਹ ਵਾਲਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਔਰ ਕੋਈ ਵੀ ਦੁਪੱਟਾ ਲਗਵਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਆ। ਇਹ ਭੈਣ ਨੇ ਆਪਾਂ ਨੂੰ ਫੋਟੋ ਕੀਤੀ ਸੀ ਸੈਂਡ, ਉਹਨਾਂ ਨੇ ਇਹ ਕਲਰ ਸਪੈਸ਼ਲ ਫੋਟੋ ਭੇਜ ਕੇ ਰੈਡੀ ਕਰਵਾਇਆ ਹੈ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੀ ਬਾਟਮ ਤੇ ਐਮਬ੍ਰੋਇਡਰੀ ਰਹੇਗੀ ਤੇ ਦੁਪੱਟੇ ਤੇ ਇਦਾਂ ਆਪਾਂ ਲੇਸਸ ਵਗੈਰਾ ਲਗਾਈਆਂ ਨੇ ਨਾਲ ਦੀਆਂ। ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਾਣੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਸਾਡੀ ਡੇਲੀ ਦੀ ਅਪਡੇਟ ਹੈ ਜਿਹੜੀ ਮਿਲ ਸਕੇ। ਤੁਸੀਂ ਆਪਣੇ ਪਸੰਦ ਦਾ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਫੋਟੋ ਭੇਜ ਕੇ, ਤੇ ਸਾਡੇ ਡਿਜ਼ਾਈਨ ਨੂੰ ਵੀ ਤੁਸੀਂ ਸਾਨੂੰ ਸੈਂਡ ਕਰਕੇ ਸੂਟ ਰੈਡੀ ਕਰਵਾ ਸਕਦੇ ਹੋ। ਬਾਕੀ ਤੁਸੀਂ ਸੂਟ ਬੁੱਕ ਕਰਨ ਲਈ ਆਪਣੇ WhatsApp number ਤੇ ਮੈਸੇਜ ਕਾਲ ਕਰ ਸਕਦੇ ਹੋ। ਆਪਣਾ WhatsApp number ਹੈ nine four six four four nine three six zero eight। ਆਪਣਾ ਇੱਕ ਹੀ ਨੰਬਰ ਹੈ WhatsApp ਔਰ ਇੱਕ ਹੀ ਆਪਣਾ ਪੇਜ ਹੈ Aman suit collection. ਸੇਮ ਹੀ ਆਪਣਾ YouTube ਤੇ ਹੈ, ਸੇਮ ਹੀ ਆਪਣਾ Facebook ਤੇ ਹੈ ਐਂਡ ਸੇਮ ਹੀ ਆਪਣਾ Instagram ਤੇ ਹੈਗਾ। ਬਾਕੀ ਇਹ ਵਾਲੇ ਡਿਜ਼ਾਈਨ ਵੀ ਆਪਣੇ ਰੈਡੀ ਹੋ ਕੇ ਜਾ ਰਹੇ ਸੀ, ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ ਸੇਮ ਕਲਰ ਤੇ।
ਕਾਟਨ ਫੈਬਰਿਕ ਹੈ ਇਹਦਾ, ਨੀਡਲ ਵਰਕ ਹੋਇਆ ਹੋਇਆ ਇਹਦੇ ਉੱਪਰ। ਦੁਪੱਟੇ ਤੇ ਇਦਾਂ ਲੇਸਸ ਵਗੈਰਾ ਨਾਲ ਡਿਜ਼ਾਈਨਿੰਗ ਕੀਤੀ ਆਪਾਂ। ਕਈ ਭੈਣਾਂ ਨਾ ਆਪਣੇ ਤੋਂ ਅਨਸਟਿਚ ਹੀ ਲੈਂਦੀਆਂ ਨੇ ਸੂਟ। ਇਹ ਸਾਰੇ ਸੂਟ ਆਪਣੇ ਤੋਂ ਅਨਸਟਿਚ ਹੀ ਜਾ ਰਹੇ ਨੇ। ਸਟਿਚ ਉਹ ਖੁਦ ਕਰਵਾਉਣੀ ਆ ਤਾਂ ਆਪਾਂ ਲੇਸਸ ਵਗੈਰਾ ਇਦਾਂ ਨਾਲ ਭੇਜ ਦਿੰਦੇ ਆਂਗੇ ਤਾਂ ਕਿ ਉਹ ਆਪਣੀ ਸਟਿਚਿੰਗ ਟਾਈਮ ਇਦਾਂ ਫਿਨਿਸ਼ਿੰਗ ਵਗੈਰਾ ਕਰਾ ਸਕਣ। ਇਹ ਵਾਲਾ ਵੀ ਆਪਣਾ ਤੁਸੀਂ ਸੂਟ ਦੇਖਿਆ, ਕਾਫੀ ਸੂਟ ਬਣ ਕੇ ਗਏ ਨੇ ਇਹ ਵਾਲੇ ਵੀ। ਇਹਦੀ ਵੀ ਆਪਾਂ ਲੇਸ ਵਗੈਰਾ ਜਿਹੜੀ ਨਾਲ ਹੀ ਭੇਜ ਰਹੇ ਹਾਂ, ਪੱਤੀ ਨਾਲ ਦੀ ਪੱਤੀ ਨਾਲ ਦੀ ਲੇਸ ਲੱਗੇਗੀ ਇਹਦੀ ਘੇਰਾ, ਬੈਕ, ਫਰੰਟ ਐਂਡ ਬਾਜੂ ਤੇ, ਤੇ ਇੱਥੇ ਜੁਆਇੰਟ ਲੇਸ ਲੱਗੇਗੀ, ਉਹ ਵੀ ਆਪਾਂ ਕਸਟਮਰ ਨੂੰ ਨਾਲ ਹੀ ਦੇ ਰਹੇ ਹਾਂ। ਇਹ ਵਾਲੀ ਸ਼ਿਪਿੰਗ ਆਪਣੀ ਆਲ ਇੰਡੀਆ 'ਚ ਫ੍ਰੀ ਰਹੇਗੀ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਆ ਜਿਹੜਾ ਮੰਗਵਾ ਸਕਦੇ ਹੋ, ਟਰਸਟ ਕਰ ਸਕਦੇ ਹੋ ਆਪਣੇ ਤੋਂ। ਆਪਣਾ ਜਿਹੜਾ ਪੇਜ ਆ ਜੈਨੂਇਨ ਹੈ, ਤੁਸੀਂ ਟਰਸਟ ਕਰ ਸਕਦੇ ਹੋ, ਕੋਈ ਫਰਾਡ ਨਹੀਂ ਹੈਗਾ। ਕਈ ਭੈਣਾਂ ਨੂੰ ਡਰ ਹੁੰਦਾਗਾ ਵੀ ਇਹ ਵਾਲਾ ਪੇਜ ਆ ਜਿਹੜਾ ਫਰਾਡ ਨਾ ਹੋਵੇ, ਹਨਾ। ਕਈ ਇਦਾਂ ਕਰਦੇ ਨੇ, ਪੇਮੈਂਟ ਪਵਾ ਲੈਂਦੇ ਨੇ, ਸੂਟ ਵਗੈਰਾ ਭੇਜਦੇ ਨਹੀਂ, ਜਾਂ ਸੂਟ ਭੇਜਦੇ ਨੇ ਤਾਂ ਫੈਬਰਿਕ ਹੁੰਦਾ ਜਿਹੜਾ ਵਧੀਆ ਨਹੀਂ ਹੁੰਦਾ, ਹਲਕੀ ਕੁਆਲਿਟੀ ਦਾ ਲਗਾ ਦਿੰਦੇ ਨੇ, ਜਾਂ ਵਰਕ ਵਗੈਰਾ ਵਧੀਆ ਨਹੀਂ ਕਰਦੇ। ਪਰ ਆਪਣਾ ਕੰਮ ਹੈ ਜਿਹੜਾ ਬਹੁਤ ਵਧੀਆ ਹੈ। ਤੁਸੀਂ ਰਿਵਿਊ ਚੈੱਕ ਕਰ ਸਕਦੇ ਹੋ ਸਾਡੇ ਤੇ ਨੇੜੇ ਤੋਂ ਤੁਸੀਂ ਫਿਨਿਸ਼ਿੰਗ ਵੀ ਦੇਖ ਸਕਦੇ ਹੋ ਵਰਕ ਦੀ। ਫੈਬਰਿਕ ਵੀ ਆਪਣਾ ਫਾਈਨ ਕੁਆਲਿਟੀ ਹੋਏਗਾ ਐਂਡ ਦੁਪੱਟਾ ਵਗੈਰਾ ਵੀ ਜੇ ਤੁਹਾਨੂੰ ਸੈਮੀ ਚ ਦੁਪੱਟਾ ਕਹਾਂਗੇ ਤਾਂ ਸੈਮੀ ਚ ਹੀ ਲਗਾਇਆ ਹੋਏਗਾ, ਜੇ ਤੁਹਾਨੂੰ ਪਿਓਰ ਚ ਕਵਾਂਗੇ ਤਾਂ ਪਿਓਰ ਚ ਦੁਪੱਟਾ ਲੱਗੇਗਾ। ਤੁਸੀਂ ਟਰਸਟ ਕਰ ਸਕਦੇ ਹੋ। ਬਾਕੀ ਆਪਾਂ ਡਿਸਪੈਚ ਕਰਦੇ ਹਾਂ ਸੂਟ। ਇੱਧਰ ਆਪਣਾ ਨੀਡਲ ਵਰਕ ਦਾ ਸੂਟ ਆ ਜਿਹੜਾ ਨੋਟ ਵਰਕ ਦਾ, ਉਹ ਹੋ ਰਿਹਾ ਹੈ। ਇਹ ਡਿਜ਼ਾਈਨ ਵੀ ਆਪਣੇ ਬਹੁਤ ਸਾਰੇ ਸੂਟ ਬਣ ਕੇ ਚਲੇ ਗਏ ਨੇ ਤੇ ਬਹੁਤ ਸਾਰੇ ਬਣ ਰਹੇ ਨੇ। ਪਹਿਲਾਂ ਆਪਣੇ ਆਫ ਵਾਈਟ ਤੇ ਬਣੇ ਸੀ, ਪਿਓਰ ਜਾਰਜਟ ਤੇ, ਇਹ ਵਾਲਾ ਜਿਹੜਾ ਸੈਮੀ ਜਾਰਜਟ ਤੇ ਬਣ ਰਿਹਾ ਹੈਗਾ। ਦੇਖੋ ਤੁਸੀਂ ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰੋ। ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ ਇੱਧਰ ਅੱਡੇ ਤੇ, ਇੱਕ ਇੱਧਰ ਲੱਗਿਆ ਹੋਇਆ ਸੂਟ ਆਪਣਾ, ਦੇਖੋ। ਇਹ ਡਿਜ਼ਾਈਨ ਵੀ ਆਪਣਾ ਕਾਫੀ ਟ੍ਰੈਂਡਿੰਗ 'ਚ ਗਿਆ, ਬਹੁਤ ਸਾਰੇ ਸੂਟ ਬਣ ਕੇ ਚਲੇ ਗਏ ਨੇ ਇਹ ਵਾਲੇ ਡਿਜ਼ਾਈਨ ਦੇ। ਤੁਸੀਂ ਆਪਣੇ ਤੋਂ ਕਿਸੇ ਵੀ ਤਰ੍ਹਾਂ ਦੀ ਐਮਬ੍ਰੋਇਡਰੀ ਕਰਵਾ ਸਕਦੇ ਹੋ। ਆਪਣੇ ਕੋਲੇ needle work, hand work, hand paint, machine work, puff, ਹਰ ਇੱਕ ਤਰ੍ਹਾਂ ਦੀ ਐਮਬ੍ਰੋਇਡਰੀ ਹੈ ਜਿਹੜੀ ਅਵੇਲੇਬਲ ਹੈ ਔਰ ਸਟਿਚਿੰਗ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਧੰਨਵਾਦ ਜੀ ਸਾਰੀਆਂ ਭੈਣਾਂ ਦਾ ਸਾਨੂੰ ਬਹੁਤ ਸਾਰਾ ਪਿਆਰ ਦੇਣ ਲਈ। ਜੁੜੇ ਰਹੋ ਸਾਡੇ YouTube channel ਨਾਲ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।